ਇਨਸਾਨ ਤੁਹਾਡਾ ਦੁੱਖ ਸੁਣ ਵੀ ਲਊਗਾ, ਸੁਣ ਕੇ ਉਹ ਤਾਂ ਵਿਚਾਰਾ ਆਪ ਦੁਖੀ ਹੈ, ਉਹ ਆਪਦੇ ਦੁੱਖੜੇ ਸ਼ੁਰੂ ਕਰ ਦਿੰਦਾ। ਗੁਰਬਾਣੀ ਦੇ ਵਿੱਚ ਮਹਾਰਾਜ ਨੇ ਬਹੁਤ ਸਾਨੂੰ ਚੀਜ਼ਾਂ ਇਹੋ ਜਿਹੀਆਂ ਸਮਝਾਈਆਂ ਅਤੇ ਦੱਸਿਆ ਹੋਇਆ ਵੀ ਭਾਈ ਜੇ ਕੋਈ ਦੁੱਖ ਹੈਗਾ ਤਾਂ ਆਪਾਂ ਕੋਸ਼ਿਸ਼ ਕਰੀਏ ਉਹ ਮਾਲਕ ਅੱਗੇ ਬੇਨਤੀ ਕਰੀਏ। ਉਹ ਫਿਰ ਜੇ ਆਪਾਂ ਕਿਸੇ ਇਨਸਾਨ ਅੱਗੇ ਕਰਾਂਗੇ, ਕੋਈ ਐਸਾ ਇਨਸਾਨ ਹੈ ਨਹੀਂ ਜਿਹਨੂੰ ਕੋਈ ਦੁੱਖ ਨਾ ਹੋਵੇ। ਸਿਰਫ ਮਾਲਕ ਦੀ ਬੰਦਗੀ ਕਰਨ ਵਾਲੇ ਇਸ ਦੁੱਖ ਤੋਂ ਨਿਰਲੇਪ ਹੈ ਅਤੇ ਜਾਂ ਜਿਨ੍ਹਾਂ 'ਤੇ ਮਾਲਕ ਦੀ ਕਿਰਪਾ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਪਰ ਪਰਮਾਤਮਾ ਕਿਰਪਾ ਕਰਦਾ ਉਹਨਾਂ 'ਤੇ ਉਹ ਦੁੱਖ ਨਹੀਂ ਆਉਂਦਾ ਜਿਹੜੇ ਆਮ ਦੁਨੀਆ 'ਤੇ ਆਉਂਦੇ ਆ। ਬਾਕੀ ਮਾੜਾ ਮੋਟਾ ਧੁੱਪ ਛਾਂ ਦੀ ਤਰ੍ਹਾਂ ਉਤਾਰ ਚੜ੍ਹਾਵ ਰਹਿੰਦਾ, ਪਰ ਜ਼ਿਆਦਾਤਰ ਦੁਨੀਆ ਬਹੁਤ ਜ਼ਿਆਦਾ ਦੁਖੀ ਹੈ। ਦੁਖੀ ਹੋਣ ਦਾ ਕਾਰਨ ਮਹਾਰਾਜ ਦੱਸਦੇ ਆ ਵੀ ਭਾਈ ਨਾਮ ਨਾ ਜਪਣ ਕਰਕੇ ਆਪਾਂ ਦੁਖੀ ਹਾਂ। ਜਿੰਨਾ ਚਿਰ ਆਪਾਂ ਮਾਲਕ ਦਾ ਨਾਮ ਨਹੀਂ ਜਪਦੇ, ਅਸੀਂ ਦੋ ਚੀਜ਼ਾਂ ਇਕੱਠੀਆਂ ਚਲਾ ਰਹੇ ਹਾਂ ਨਾ, ਉਹਦੇ ਕਰਕੇ ਫਿਰ ਸਾਨੂੰ ਦੁੱਖ ਹੈ। ਅਸੀਂ ਮਹਾਰਾਜ ਨੂੰ ਮੱਥਾ ਵੀ ਟੇਕ ਰਹੇ ਹਾਂ ਅਤੇ ਮਹਾਰਾਜ ਦੀ ਗੱਲ ਵੀ ਨਹੀਂ ਮੰਨ ਰਹੇ। ਮੈਂ ਅਕਸਰ ਹੀ ਭੈਣਾਂ ਨੂੰ ਕਹਿੰਦਾ ਹੁੰਦਾ ਵੀ ਜੇ ਤੁਸੀਂ ਮਾਤਾ ਪਿਤਾ ਨੂੰ ਮੱਥਾ ਟੇਕੋ ਅਤੇ ਉਹ ਤੁਹਾਨੂੰ ਕਹਿਣ ਵੀ ਮੈਨੂੰ ਭੁੱਖ ਲੱਗੀ ਆ, ਪ੍ਰਸ਼ਾਦਾ ਬਣਾ ਕੇ ਲਿਆ ਦਿਓ, ਫਿਰ ਤੁਸੀਂ ਮੱਥਾ ਟੇਕ ਦਿਓ, ਉਹਨਾਂ ਦਾ ਨਾਂ ਪੜ੍ਹ ਦਿਓ ਅਤੇ ਉਹਨਾਂ ਦਾ ਨਾਂ ਦੱਸ ਦਿਓ, ਬੜੇ ਸਤਿਕਾਰ ਨਾਲ ਬੋਲੋ, ਅਤੇ ਉਹ ਤੁਹਾਨੂੰ ਕੀ ਕਹਿਣਗੇ? ਉਹ ਕਹਿਣਗੇ ਵੀ ਜਿਹੜਾ ਕੰਮ ਕਿਹਾ ਉਹ ਤਾਂ ਅਸੀਂ ਕਰਦੇ ਨਹੀਂ, ਅਤੇ ਫਿਰ ਤੁਹਾਡਾ ਮੱਥਾ ਟੇਕਿਆ ਕਿਸ ਕੰਮ ਦਾ, ਸਾਡਾ ਨਾਂ ਪੜ੍ਹਿਆ ਕਿਸ ਕੰਮ ਦਾ। ਇਸੇ ਤਰ੍ਹਾਂ ਹੀ ਮਹਾਰਾਜ ਦੱਸਦੇ ਆ ਵੀ ਭਾਈ ਜਿਹੜੀ ਚਿੱਠੀ, ਜਿਹੜਾ ਰਸਤਾ, ਜੋ ਗੁਰੂ ਗ੍ਰੰਥ ਸਾਹਿਬ ਦੇ ਬਚਨ ਆ, ਉਹ ਸਾਨੂੰ ਲਿਖ ਕੇ ਦੇ ਗਏ ਵੀ ਆਹ ਰਸਤਾ ਹੈਗਾ, ਜੇ ਰਸਤੇ 'ਤੇ ਚੱਲੋਗੇ ਰਸਤਾ ਸਾਡੇ ਘਰ ਨੂੰ ਜਾਂਦਾ। ਜੇ ਹੁਣ ਮੈਂ ਉਦਾਹਰਨ ਦੇ ਤੌਰ 'ਤੇ ਕਹਿੰਦਾ ਵੀ ਕਿਸੇ ਦੇ ਕੋਈ ਆ ਕੇ ਘਰੋਂ ਕੱਢ ਦਿੰਦਾ, ਅਤੇ ਜੇ ਉਹਨੂੰ ਇੱਕੋ ਦਮ ਆ ਕੇ ਕੋਈ ਘਰੋਂ ਕੱਢ ਦੇਵੇ, ਅਤੇ ਜੇ ਉਹਨੂੰ ਘਰੋਂ ਕੱਢ ਦਈਏ ਅਤੇ ਉਹਦੇ ਕੋਲ ਰਹਿਣ ਨੂੰ ਕੋਈ ਘਰ ਨਾ ਹੋਵੇ ਤਾਂ ਉਹਨੂੰ ਕਿੰਨਾ ਸਦਮਾ ਲੱਗੂਗਾ। ਅਤੇ ਜੇ ਉਹਦੀ ਕੋਠੀ ਤਿਆਰ ਪਈ ਹੈ ਅਤੇ ਫਿਰ ਉਹਨੂੰ ਇਸ ਘਰ ਤੋਂ ਕੱਢਣਗੇ ਤਾਂ ਖੁਸ਼ੀ ਖੁਸ਼ੀ ਜਾਊਗਾ ਸਮਾਨ ਚੱਕ ਕੇ। ਇਸੇ ਤਰ੍ਹਾਂ ਹੀ ਜਦੋਂ ਸਾਨੂੰ ਇਸ ਸਰੀਰ ਰੂਪੀ ਘਰ ਦੇ ਵਿੱਚੋਂ ਕੱਢਿਆ ਜਾਂਦਾ ਮੌਤ ਵੇਲੇ, ਅਸੀਂ ਡਰਦੇ ਹਾਂ ਕਿਉਂਕਿ ਸਾਨੂੰ ਅਗਲਾ ਘਰ ਨਹੀਂ ਪਤਾ ਕਿੱਥੇ ਆ। ਜੇ ਅਸੀਂ ਉਹ ਘਰ ਵੇਖਿਆ ਹੋਵੇ, ਆਉਣਾ ਜਾਣਾ ਸਾਡਾ ਬਣਿਆ ਹੋਵੇ, ਅਤੇ ਫਿਰ ਮਹਾਰਾਜ ਕਹਿੰਦੇ ਸਾਨੂੰ ਦੁੱਖ ਨਹੀਂ ਹੋਊਗਾ। ਚਾਹੇ ਕੋਈ ਸੱਤਰ ਸਾਲ ਦਾ, ਚਾਹੇ ਕੋਈ ਅੱਸੀ ਸਾਲ ਦਾ, ਚਾਹੇ ਕੋਈ ਪੰਦਰਾਂ ਸਾਲ ਦਾ, ਚਾਹੇ ਕੋਈ ਪੱਚੀ ਸਾਲ ਦਾ, ਹਰ ਇਨਸਾਨ ਇਸ ਸਰੀਰ ਨਾਲ ਪਿਆਰ ਪਾਈ ਬੈਠਾ। ਅਸੀਂ ਜਾਂਦੇ ਹਾਂ ਮਰਗਾਂ 'ਤੇ, ਕਿਸੇ ਦੀ ਡੈਥ ਹੁੰਦੀ ਹੈ ਅਤੇ ਜਾ ਕੇ ਅਸੀਂ ਉੱਥੇ ਇੰਨਾ ਕੁ ਸਾਡਾ ਮਨ ਸੁੱਤਾ, ਕਦੀ ਸਾਡੇ ਮਨ 'ਚ ਵੀ ਨਹੀਂ ਆਇਆ ਵੀ ਸਾਡਾ ਵੀ ਸਮਾਂ ਆ ਜਾਣਾ। ਅੱਜ ਹੀ ਮੈਂ ਗਿਆ ਸੀਗਾ ਕਿਤੇ, ਇਸ ਕਰਕੇ ਹੀ ਉਹ ਮਨ ਦੇ ਵਿੱਚ ਫੁਰਨਾ।